ਨਹੀਂ ਮੰਮੀ, ਮੈਂ ਨਹੀਂ ਇੱਥੇ ਰਹਿਣਾ, ਮੇਰੇ ਤੋਂ ਨਹੀਂ ਦਸਾਂ ਦਸਾਂ ਬੰਦਿਆਂ ਦੀਆਂ ਰੋਟੀਆਂ ਲਾਈਆਂ ਜਾਣੀਆਂ।
ਦੱਸੋ ਭਾਈ, ਰੱਖੋਗੇ ਬੰਦਾ ਕੰਮ ਵਾਲਾ ਕਿ ਮੈਂ ਲੈ ਜਾ ਕੁੜੀ ਨੂੰ ਨਾਲ?
ਅਸੀਂ ਕੰਮ ਵਾਲਾ ਬੰਦਾ ਰੱਖ ਕੇ ਕੀ ਕਰਨਾ ਵਾ? ਛੇ ਜਣੇ ਘਰ ਦੇ ਅਸੀਂ ਮੈਂਬਰ ਆ, ਚਾਰ ਜਣੇ ਸਾਡੇ ਨਾਲ ਖੇਤ ਦਿਹਾੜੀਏ ਕੰਮ ਕਰਦੇ ਆ। ਅਸੀਂ ਇੰਨੇ ਜਣਿਆਂ ਤੋਂ ਕੀ ਕਰਾਉਣਾ ਵਾ? ਘਰ ਦਾ ਕੰਮ ਤਾਂ ਬੁੜੀਆਂ ਕਰ ਹੀ ਸਕਦੀਆਂ ਵਾ, ਅਸੀਂ ਨਹੀਂ ਕੋਈ ਕੰਮ ਵਾਲਾ ਬੰਦਾ ਰੱਖ ਸਕਦੇ।
ਚੱਲ ਪੁੱਤ ਚੱਲੀਏ ਫਿਰ ਆਪਾਂ, ਆਪੇ ਲਾ ਲੈਣਗੇ ਰੋਟੀਆਂ।
ਦੇਖ ਭਾਈ, ਤੁਸੀਂ ਮੇਰੇ ਮੁੰਡੇ ਦਾ ਘਰ ਖਰਾਬ ਨਾ ਕਰੋ। ਇਹ ਸਾਡੇ ਘਰ ਦਾ ਕੰਮ ਨਹੀਂ ਕਰੂ ਤੇ ਹੋਰ ਕੌਣ ਕਰੂਗਾ?
ਮੇਰੀ ਕੁੜੀ ਕਿਉਂ ਕੰਮ ਕਰੂਗੀ? ਨੌਕਰ ਲੱਗੀ ਆ ਤੁਹਾਡੀ? ਚੱਲ ਪੁੱਤ ਚੱਲੀਏ।
ਮੰਮੀ, ਮੇਰੇ ਸਹੁਰੇ ਪਰਿਵਾਰ ਤੋਂ ਨਾ ਚਿੱਠੀ ਆਈ ਆ, ਉਹਨਾਂ ਨੇ ਤਲਾਕ ਦੇ ਕਾਗਜ਼ ਭੇਜੇ ਆ।
ਕੀ ਲਿਖਿਆ ਇਹਦੇ ਚ?
ਉਹਨਾਂ ਨੇ ਲਿਖਿਆ ਵਾ, ਜੇ ਤੁਸੀਂ ਆਪਦੀ ਕੁੜੀ ਨੂੰ ਸਹੁਰੇ ਘਰ ਨਹੀਂ ਭੇਜਣਾ ਉਹ ਤੁਹਾਡੀ ਮਰਜ਼ੀ, ਤੁਸੀਂ ਆਪਦੀ ਕੁੜੀ ਨੂੰ ਸੰਭਾਲ ਕੇ ਰੱਖੋ, ਅਸੀਂ ਆਪਦੇ ਮੁੰਡੇ ਦਾ ਵਿਆਹ ਹੋਰ ਕਿਤੇ ਕਰ ਦਾਂਗੇ। ਬਸ ਆ ਕਾਗਜ਼ ਤੇ ਸਾਈਨ ਕਰਕੇ ਭੇਜ ਦਿਓ।
ਕੋਈ ਨੀ ਪੁੱਤ, ਕਰਦੇ ਸਾਈਨ, ਮੈਂ ਆਪੇ ਤੈਨੂੰ ਸਾਂਭ ਲੂੰ, ਤੂੰ ਟੈਨਸ਼ਨ ਨਾ ਲੈ।
ਮੰਮੀ, ਆਹ ਲੈ ਦਵਾਈ ਲੈ ਲਾ।
ਵੀਰੇ, ਆਹ ਸੂਟ ਦੇਖੀ ਕਿੰਨਾ ਸੋਹਣਾ ਵਾ, ਮੇਰਾ ਇਰਾਦਾ ਮੈਂ ਵੀ ਮੰਗਾ ਲਾਂ। ਮੈਨੂੰ ਦੋ ਹਜ਼ਾਰ ਰੁਪਇਆ ਦੇ, ਮੈਂ ਆਨਲਾਈਨ ਸੂਟ ਮੰਗਾਉਣਾ ਵਾ।
ਮੇਰੇ ਕੋਲ ਹੈ ਨਹੀਂ ਪੈਸੇ, ਅਸੀਂ ਤੇਰੇ ਸ਼ੌਂਕ ਪੂਰੇ ਕਰੀਏ ਕਿ ਆਪਦਾ ਘਰ ਚਲਾਈਏ?
ਤੈਨੂੰ ਨਹੀਂ ਪਤਾ ਮੰਮੀ ਬਿਮਾਰ ਆ? ਮੰਮੀ ਦੀ ਦਵਾਈ ਤੇ ਨਿੱਤ ਕਿੰਨੇ ਪੈਸੇ ਲੱਗਦੇ ਆ।
ਜੇ ਇੰਨੀ ਸ਼ੌਂਕ ਆ ਨਾ ਤੈਨੂੰ ਸੂਟ ਲੈਣ ਦਾ, ਆਪਦੇ ਸਹੁਰੇ ਘਰ ਰਹਿੰਦੀ, ਤੇਰਾ ਘਰ ਵਾਲਾ ਆਪੇ ਤੇਰੇ ਸ਼ੌਂਕ ਪੂਰੇ ਕਰਦਾ।
ਤੈਨੂੰ ਨਹੀਂ ਪਤਾ ਅਸੀਂ ਮਸਾਂ ਕਰਜ਼ਾ ਚੱਕ ਕੇ ਤੇਰਾ ਵਿਆਹ ਕੀਤਾ ਸੀ, ਤੂੰ ਫੇਰ ਘਰੇ ਆ ਕੇ ਬਹਿ ਗਈ ਆ।
ਜਦੋਂ ਮੰਮੀ ਠੀਕ ਸੀ ਨਾ, ਉਦੋਂ ਉਹਨੇ ਤੇਰੇ ਸਾਰੇ ਸ਼ੌਂਕ ਪੂਰੇ ਕੀਤੇ। ਜੇ ਤੂੰ ਹੁਣ ਭੈਣੇ ਆਪਦੇ ਸਾਰੇ ਸ਼ੌਂਕ ਪੂਰੇ ਕਰਨੇ ਆ ਤਾਂ ਕੀ ਆਪਦਾ ਕੰਮ ਧੰਦਾ ਲੱਭ ਲਾ, ਉੱਥੋਂ ਪੈਸੇ ਕਮਾ ਤੇ ਆਪਦੇ ਸਾਰੇ ਸ਼ੌਂਕ ਪੂਰੇ ਕਰ ਲਾ। ਸਾਡੇ ਆਪਦੇ ਖਰਚੇ ਬਹੁਤ ਆ।
ਤਰਾਨਵੇਂ ਚੁਰਾਨਵੇਂ।
ਵੀਰੇ, ਮੈਨੂੰ ਨਾ ਕੰਮ ਦੀ ਲੋੜ ਸੀ, ਤੁਹਾਡੇ ਭੱਠੇ ਤੇ ਕਿਸੇ ਕੰਮ ਵਾਲੀ ਕੁੜੀ ਦੀ ਲੋੜ ਹੈਗੀ ਆ?
ਲੋੜ ਤਾਂ ਹੈਗੀ ਆ, ਤੂੰ ਇਹ ਦੱਸ ਰੋਟੀ ਪਾਣੀ ਬਣਾ ਲੈਨੀ ਆ?
ਹਾਂਜੀ ਵੀਰੇ, ਮੈਂ ਰਸੋਈ ਦਾ ਸਾਰਾ ਕੰਮ ਕਰ ਲੈਨੀ ਆ।
ਮੇਰੇ ਭੱਠੇ ਤੇ ਸੌ ਬੰਦਾ ਕੰਮ ਕਰਦਾ, ਤੂੰ ਸਵੇਰੇ ਸ਼ਾਮ ਉਹਨਾਂ ਦੀ ਰੋਟੀ ਲਾਉਣੀ ਆ। ਮੈਂ ਤੈਨੂੰ ਮਹੀਨੇ ਦਾ ਪੰਜ ਹਜ਼ਾਰ ਰੁਪਈਆ ਦਊਂਗਾ, ਜੇ ਤੈਨੂੰ ਮਨਜ਼ੂਰ ਆ ਤਾਂ ਦੱਸ।
ਸੌ ਬੰਦੇ ਦੀ ਰੋਟੀ? ਠੀਕ ਆ ਵੀਰੇ, ਮੈਂ ਲਾ ਦਿਆ ਕਰੂੰਗੀ।
ਠੀਕ ਆ ਫਿਰ, ਅੱਜ ਤੋਂ ਹੀ ਲੱਗ ਜਾ ਕੰਮ ਤੇ, ਉਹ ਰਹੀ ਰਸੋਈ।
ਮੈਂ ਕਿੰਨੀ ਵੱਡੀ ਗਲਤੀ ਕਰ ਲਈ।
ਛੇ ਜਣੇ ਘਰ ਦੇ ਅਸੀਂ ਮੈਂਬਰ ਆ, ਚਾਰ ਜਣੇ ਸਾਡੇ ਨਾਲ ਖੇਤ ਦਿਹਾੜੀਏ ਕੰਮ ਕਰਦੇ ਆ।
ਨਹੀਂ ਮੰਮੀ, ਮੈਂ ਨਹੀਂ ਇੱਥੇ ਰਹਿਣਾ, ਮੇਰੇ ਤੋਂ ਨਹੀਂ ਦਸਾਂ ਦਸਾਂ ਬੰਦਿਆਂ ਦੀਆਂ ਰੋਟੀਆਂ ਲਾਈਆਂ ਜਾਣੀਆਂ।
ਮੇਰੇ ਭੱਠੇ ਤੇ ਸੌ ਬੰਦਾ ਕੰਮ ਕਰਦਾ, ਤੂੰ ਸਵੇਰੇ ਸ਼ਾਮ ਉਹਨਾਂ ਦੀ ਰੋਟੀ ਲਾਉਣੀ ਆ।
ਮਲ ਮਲ ਉਹਦੀ ਪਗੜੀ ਤੋਂ ਵੀ ਜਿਹਦੇ ਨਾਲ ਲਈਆਂ ਲਾਵਾਂ, ਅੜੀਏ ਕੁਝ ਜੋੜ ਲਵੀਂ ਨੀ ਜ਼ਿੰਦਗੀ ਦੀਆਂ ਟੇਢੀਆਂ ਰਾਵਾਂ, ਅੜੀਏ ਕੁਝ ਜੋੜ ਲਵੀਂ ਨੀ ਜ਼ਿੰਦਗੀ ਦੀਆਂ ਟੇਢੀਆਂ ਰਾਵਾਂ। ਮਾਵਾਂ ਧੀਆਂ ਜੋ ਕਰੀਆਂ ਗੱਲਾਂ ਤੇ ਅਮਰ ਰਹਿਣੀਆਂ, ਢਹਿ ਜਾਣੇ ਮਿੱਟੀ ਦੇ ਕਲਬੂਤ ਮੇਰੀਏ ਦਾਨੀ ਧੀਏ, ਅੰਮੜੀ ਦਾ ਕੱਤਿਆ ਸਾਮੀ ਸੂਤ।